ਸਤਿ ਸ਼੍ਰੀ ਅਕਾਲ। ਇਹ ਕਹਾਣੀ ਹੈ ਪੰਜਾਬੀ ਭਾਸ਼ਾ ਦੀ, ਇੱਕ ਇਤਿਹਾਸਕ ਮੋੜ ਦੀ, ਜਿੱਥੋਂ ਸ਼ਬਦਾਂ ਨੇ ਕਾਗਜ਼ 'ਤੇ ਉਤਰ ਕੇ ਕੌਮ ਦੀ ਸੋਚ ਨੂੰ ਜਗਾਇਆ। ਅਠਾਰਾਂ ਸੌ ਪੈਂਤੀ ਦਾ ਸਾਲ ਸੀ, ਥਾਂ ਸੀ ਲੁਧਿਆਣਾ, ਇੱਕ ਸ਼ਹਿਰ ਜਿਸ ਦੀ ਮਿੱਟੀ 'ਚ ਹਜੇ ਤੱਕ ਇਹ ਲਹਿਰ ਘੁੰਮਦੀ ਹੈ। ਇੱਥੇ ਆਏ ਸਨ ਇੰਗਲੈਂਡ ਤੋਂ ਕੁਝ ਮਿਸ਼ਨਰੀ। ਉਹ ਆਪਣਾ ਧਰਮ ਫੈਲਾਉਣ ਆਏ ਸਨ। ਪਰ ਅਣਜਾਣੇ ਹੀ ਉਹ ਪੰਜਾਬੀ ਭਾਸ਼ਾ ਲਈ ਇੱਕ ਨਵਾਂ ਦਰਵਾਜ਼ਾ ਖੋਲ੍ਹ ਗਏ। ਉਹਨਾਂ ਨੇ ਲੁਧਿਆਣੇ 'ਚ ਪਹਿਲੀ ਛਾਪਾ ਮਸ਼ੀਨ ਲਿਆਈ। ਇਹ ਸੀ ਮਿਸ਼ਨਰੀ ਪ੍ਰੈਸ। ਇੱਥੇ ਗੁਰਮੁਖੀ ਲਿਪੀ 'ਚ ਕਿਤਾਬਾਂ ਛਪਣ ਲੱਗੀਆਂ। ਅਜੀਤ, ਗ੍ਰੰਥ, ਸੁਖਮਨੀ ਸਾਹਿਬ ਵਰਗੀਆਂ ਕਿਤਾਬਾਂ ਜਦੋਂ ਕਾਗਜ਼ ਉੱਤੇ ਛਪੀਆਂ, ਲੋਕ ਹੈਰਾਨ ਰਹਿ ਗਏ। ਪਹਿਲਾਂ ਲੋਕ ਗੁਰਮੁਖੀ ਨੂੰ ਆਪਣੇ-ਆਪਣੇ ਢੰਗ ਨਾਲ ਲਿਖਦੇ ਸਨ, ਪਰ ਪ੍ਰੈਸ ਨੇ ਲਿਪੀ ਨੂੰ ਇੱਕ ਰੂਪ ਦਿੱਤਾ। ਇਹ ਕੇਵਲ ਪ੍ਰਿੰਟ ਨਹੀਂ ਸੀ, ਇਹ ਇੱਕ ਭਾਸ਼ੀ ਇਨਕਲਾਬ ਸੀ। ਇਹਨਾਂ ਮਿਸ਼ਨਰੀ ਨੇ ਬਾਈਬਲ ਦਾ ਪੰਜਾਬੀ ਅਨੁਵਾਦ ਵੀ ਕੀਤਾ ਅਤੇ ਲੁਧਿਆਣੇ ਤੋਂ ਛਾਪ ਕੇ ਪੰਜਾਬੀਆਂ ਤੱਕ ਪਹੁੰਚਾਇਆ। ਉਹਨਾਂ ਨੂੰ ਕੀ ਪਤਾ ਸੀ ਕਿ ਇਹ ਕੰਮ ਪੰਜਾਬੀ ਭਾਸ਼ਾ ਦੀ ਰਿਹਾਈ ਬਣ ਜਾਵੇਗਾ। ਅਠਾਰਾਂ ਸੌ ਚੁਰੰਜਾ ਵਿੱਚ ਪਹਿਲਾ ਪੰਜਾਬੀ ਅਖ਼ਬਾਰ ਆਇਆ। ਅਖ਼ਬਾਰ ਸੀ ਸ੍ਰੀ ਦਰਬਾਰ ਸਾਹਿਬ। ਫਿਰ ਖਾਲਸਾ ਅਖ਼ਬਾਰ, ਸਾਦਾ ਅਖ਼ਬਾਰ, ਅਜੀਤ ਅਤੇ ਹੋਰ ਕਈ ਅਖ਼ਬਾਰ ਆਉਣ ਲੱਗੇ। ਇਸ ਦੌਰਾਨ ਇੱਕ ਨੌਜਵਾਨ BhagatSingh ਸੀ, ਜਿਸ ਦੇ ਹੱਥ 'ਚ ਕਲਮ ਵੀ ਸੀ ਤੇ ਆਵਾਜ਼ ਵੀ। ਉਹ ਕਿਰਤੀ, ਪ੍ਰੇਰਨਾ, ਅਕਾਲੀ ਵਰਗੇ ਅਖ਼ਬਾਰਾਂ 'ਚ ਲਿਖਦਾ ਤੇ ਆਪਣੀ ਲਿਖਤਾਂ ਰਾਹੀਂ ਨੌਜਵਾਨਾਂ ਦੇ ਚਿੰਤਨ ਧਾਰਾ ਨੂੰ ਬਦਲਦਾ। ਉਸ ਦੀ ਲਿਖਤ ਇੱਕ ਮਾਸੂਮ ਬੰਬ ਵਰਗੀ ਸੀ, ਜੋ ਦਿਲਾਂ 'ਚ ਧਮਾਕਾ ਕਰਦੀ। ਉੱਨੀ ਸੌ ਤੋਂ ਬਾਅਦ ਪੰਜਾਬੀ ਕਹਾਣੀਆਂ, ਲੇਖ, ਨਾਵਲ, ਧਾਰਮਿਕ ਗ੍ਰੰਥ ਹਜ਼ਾਰਾਂ ਦੀ ਗਿਣਤੀ 'ਚ ਛਪਣ ਲੱਗੇ। ਅੰਮ੍ਰਿਤਸਰ, ਬਠਿੰਡਾ, ਜਲੰਧਰ, ਇਹ ਸ਼ਹਿਰ ਪੰਜਾਬੀ ਪ੍ਰਿੰਟ ਮੀਡੀਆ ਦੇ ਮੱਧ ਕੇਂਦਰ ਬਣ ਗਏ। ਇੱਥੇ ਸਿਰਫ਼ ਕਿਤਾਬਾਂ ਨਹੀਂ, ਇੱਕ ਸੋਚ ਛਪਦੀ ਸੀ, ਇਨਕਲਾਬੀ ਆਵਾਜ਼ ਲਿਖੀ ਜਾਂਦੀ ਸੀ। ਪਰ ਇਹਨਾਂ ਸਾਰੇ ਕੰਮਾਂ ਦੇ ਪਿੱਛੇ ਇੱਕ ਹੋਰ ਜੱਥਾ ਸੀ, ਉਹ ਮਜ਼ਦੂਰ ਜੋ ਛਾਪਾਖਾਨਿਆਂ 'ਚ ਕੰਮ ਕਰਦੇ, ਜਿਨ੍ਹਾਂ ਦੇ ਹੱਥਾਂ ਦੀ ਮਿਹਨਤ ਨਾਲ ਇਹ ਲਿਖਤਾਂ ਕਾਗਜ਼ਾਂ 'ਤੇ ਆਉਂਦੀਆਂ। ਉਹ ਮਜ਼ਦੂਰ ਵੀ ਪੰਜਾਬੀ ਇਤਿਹਾਸ ਦੇ ਅਣਸੁਣੇ ਨਾਇਕ ਸਨ, ਜੋ ਅੱਖਾਂ ਨਹੀਂ, ਪਰ ਆਵਾਜ਼ ਬਣੇ। ਅੱਜ-ਕੱਲ੍ਹ ਸਭ ਕੁਝ ਔਨਲਾਈਨ ਹੋ ਗਿਆ। P D F, e book, Punjabi news app, Ajit, Jagbani, ਰੋਜ਼ਾਨਾ ਸਪੋਕਸਮੈਨ। ਪਰ ਜੇਕਰ ਤੁਸੀਂ ਅਖ਼ਬਾਰ ਪੜ੍ਹਦੇ ਹੋ ਜਾਂ ਕਿਤਾਬ ਹੱਥ 'ਚ ਲੈਂਦੇ ਹੋ, ਤਾਂ ਇਹ ਨਾ ਭੁੱਲੋ ਕਿ ਇਹ ਸਿਰਫ਼ ਸਿਆਹੀ ਨਹੀਂ, ਇਹ ਪੰਜਾਬੀ ਦੀ ਬੋਲੀ ਹੈ, ਪੰਜਾਬ ਦੀ ਆਵਾਜ਼ ਹੈ, ਪੰਜਾਬੀ ਮਿਹਨਤ ਦੀ ਮਾਂ ਹੈ। ਇਹ ਕਹਾਣੀ ਤੁਹਾਨੂੰ ਵਧੀਆ ਲੱਗੀ ਹੋਵੇ ਤਾਂ ਇਸ ਨੂੰ ਸ਼ੇਅਰ ਕਰੋ ਅਤੇ ਪੰਜਾਬੀ ਇਤਿਹਾਸ ਦੇ ਲਹਿਰ ਨੂੰ ਹੋਰਾਂ ਤੱਕ ਲੈ ਕੇ ਆਓ। ਮੁੜ ਮਿਲਾਂਗੇ ਇੱਕ ਹੋਰ ਇਤਿਹਾਸਿਕ ਕਹਾਣੀ ਨਾਲ। ਸਤਿ ਸ਼੍ਰੀ ਅਕਾਲ।